3 ਵਜੇ ਤੱਕ ਆ ਜਾਂਦੀ ਹੈ।
ਕੋਈ ਐਸਪੀ ਕੁਝ ਨਹੀਂ ਹੋਇਆ, ਜਿਹੜਾ ਬੰਦਾ ਆਪਣੇ ਮੁੱਖ ਮੰਤਰੀ ਸਾਹਿਬ ਦੀ ਮਿਸਿਜ਼ ਦੇ ਨਾਲ
ਇਹ ਜੀ ਮੈਂ ਬੈਲ ਆਇਆ 4.5 ਲੱਖ, 3.5 ਲੱਖ, ਉਹ ਮੈਨੂੰ ਚਾਹੀਦੀ, ਉਹ ਮੇਰੀ, ਬਾਕੀ ਮੇਰੀ ਜੀ ਦੂਜੇ ਪਾਸੇ ਪੈਲੀ ਕੋਈ ਬੋਲਦੀ ਨਹੀਂ।
ਜਿਹੜੀ ਵੇਚੀ ਹੈ ਜੀ?
ਉਹ ਜੀ ਮੈਂ ਆਪਦੀ ਵੇਚੀ, ਇਹਨਾਂ ਨੇ ਆਪ ਵੇਚੀ।
ਜੀ ਤੁਸੀਂ ਖਰੀਦੀ ਪੈਲੀ?
ਹਾਂਜੀ, ਉਹ ਮੇਰਾ ਭਾਈ ਆ ਜੀ।
ਉਹਦਾ ਕਬਜ਼ਾ ਲੈ ਲਿਆ?
ਉਹ ਜੀ ਕਬਜ਼ਾ ਲੈਣੇ, ਕਣਕ ਵੱਢ ਕੇ ਲੈ ਲਿਆ ਜੀ ਕਬਜ਼ਾ।
ਲਗਾਤਾਰ ਚੱਲਦੀ ਪਈ ਹੈ, ਲਗਾਤਾਰ ਜਾਰੀ। ਉਹ ਤੋਂ ਬਾਅਦ ਫਿਰ ਸਰ ਖੁੱਲੀ ਨਹੀਂ, ਕਿਸੇ ਨੂੰ ਬੁਲਾਇਆ ਵੀ ਨਹੀਂ। ਨਾ ਮੈਨੂੰ ਬੁਲਾਇਆ, ਨਾ ਕਿਸੇ ਨੂੰ ਬੁਲਾਇਆ। ਸਰ ਉਹ ਵੀ ਆਇਆ, ਉਹਨਾਂ ਨੂੰ। ਮੇਰੇ ਵੱਲੋਂ ਇੱਕ ਦਰਖਾਸਤ 10/1/2024 ਨੂੰ SHO Faridkot, SSP, DC, IG, DGP ਨੂੰ ਦਿੱਤੀ ਸੀ ਤੇ ਉਸ ਤੋਂ ਬਾਅਦ ਫਿਰ ਮੇਰੇ ਵੱਲੋਂ ਪੰਜ ਰਿਮਾਈਂਡਰ SHO ਤੋਂ ਲੈ ਕੇ DGP ਤੱਕ ਦਿੱਤੇ ਗਏ। ਅੱਜ ਪੂਰੇ 6 ਮਹੀਨੇ ਹੋ ਚੁੱਕੇ ਹੈ। ਇਹ 6 ਮਹੀਨੇ ਦੇ ਦੌਰਾਨ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਮੈਂ ਜੋ ਸੁਬਾਹ ਅਖਬਾਰ ਵਿੱਚ ਪੜ੍ਹਿਆ ਇਹ ਰਾਹਤ ਕੈਂਪ ਲੱਗਿਆ ਹੈ, ਤਾਂ ਮੈਂ ਵੀ ਆਮ ਲੋਕਾਂ ਦੀ ਤਰ੍ਹਾਂ ਇੱਥੇ ਰਾਹਤ ਕੈਂਪ 'ਤੇ ਪਹੁੰਚਿਆ, ਐਸਐਸਪੀ ਸਾਹਿਬ ਨੂੰ ਮਿਲਿਆ। ਉਹਨਾਂ ਨੇ ਡੀਐਸਪੀ ਸਾਹਿਬ ਦੀ ਡਿਊਟੀ ਲਾਈ ਹੈ ਤੇ ਡੀਐਸਪੀ ਸਾਹਿਬ ਨੂੰ ਦਰਖਾਸਤ ਤੇ ਸਾਰੇ ਜਿਹੜੇ ਸਬੂਤ ਹੈ ਉਹ ਮੈਂ ਦੇ ਦਿੱਤੇ ਹੈ। ਹੁਣ ਅੱਗੋਂ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ।
ਹਾਂਜੀ ਸਰ, ਅੱਜ ਸਿਟੀ ਪੁਲਿਸ ਪ੍ਰਸ਼ਾਸਨ ਵੱਲੋਂ ਥਾਣਾ ਸਿਟੀ ਵਿੱਚ ਰਾਹਤ ਕੈਂਪ ਲਗਾਇਆ ਗਿਆ। ਤੁਹਾਡਾ ਉਸ ਬਾਰੇ ਕੀ ਕਹਿਣਾ ਤੇ ਕਿੰਨੇ ਕੁ ਕੰਪਲੇਂਟਸ ਆ ਗਈਆਂ ਜਾਂ ਮੌਕੇ ਤੇ ਕਿੰਨਾ ਕੁ ਨਿਪਟਾਰਾ ਕੀਤਾ ਗਿਆ ਸੀ?
ਸਾਡੇ ਕੋਲ ਕਾਫੀ ਛੋਟੇ ਛੋਟੇ ਮਸਲਿਆਂ 'ਤੇ ਕੰਪਲੇਂਟਸ ਆਉਂਦੀਆਂ। ਪਿਛਲੇ ਹਫਤੇ ਅਸੀਂ ਰਾਹਤ ਕੈਂਪ ਜਿਹੜਾ ਹੈਗਾ ਕੋਟਕਪੂਰਾ ਸਬ ਡਿਵੀਜ਼ਨ ਦਾ ਲਗਾਇਆ ਸੀ, ਜਿਹਦੇ 'ਚ ਕਿ ਡੀਐਸਪੀ ਕੋਟਕਪੂਰਾ ਅਤੇ ਐਸਪੀ ਹੈੱਡਕੁਆਟਰ ਫਰੀਦਕੋਟ ਵੱਲੋਂ ਸਾਂਝੇ ਤੌਰ 'ਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਗਿਆ ਸੀ। ਇਹਦੇ 'ਚ ਕਿਉਂਕਿ ਸਾਰੇ ਅਫਸਰ ਉੱਥੇ ਮੌਜੂਦ ਹੁੰਦੇ ਨੇ, ਸਾਰੇ ਐਸਐਚਓ ਸਬ ਡਿਵੀਜ਼ਨ ਦੇ ਮੌਜੂਦ ਹੁੰਦੇ ਨੇ, ਤਾਂ ਕਈ ਮਾਮਲਿਆਂ ਦਾ ਜਿਹੜਾ ਨਿਪਟਾਰਾ ਹੈਗਾ ਮੌਕੇ 'ਤੇ ਹੀ ਹੋ ਜਾਂਦਾ। ਔਰ ਜੇਕਰ ਕਿਤੇ ਕਿਸੇ ਆਈਓ ਜਾਂ ਪੁਲਿਸ ਅਫਸਰ ਨੂੰ ਮੌਕੇ 'ਤੇ ਭੇਜਣ ਦੀ ਵੀ ਜ਼ਰੂਰਤ ਪੈਂਦੀ ਹੈ, ਤਾਂ ਉੱਥੋਂ ਹੀ ਜਿਹੜਾ ਹੈਗਾ ਅਸੀਂ ਇੱਕ ਪੁਲਿਸ ਅਫਸਰ ਜਿਹੜਾ ਹੈਗਾ ਮੌਕੇ 'ਤੇ ਰਵਾਨਾ ਕਰਕੇ ਅਤੇ ਮਸਲੇ ਨੂੰ ਜਿਹੜਾ ਹੈਗਾ ਉਸੇ ਸਮੇਂ ਲੀਗਲ ਰਿਪੋਰਟ ਬਣਾ ਕੇ ਅਤੇ ਉਹਦਾ ਨਿਪਟਾਰਾ ਕਰ ਦਿੰਦੇ ਹਾਂ। ਅੱਜ ਜਿਹੜਾ ਹੈਗਾ ਫਰੀਦਕੋਟ ਸਬ ਡਿਵੀਜ਼ਨ ਦੇ ਵਿੱਚ ਡੀਐਸਪੀ ਫਰੀਦਕੋਟ ਵੱਲੋਂ ਜਿਹੜਾ ਹੈਗਾ ਰਾਹਤ ਕੈਂਪ ਲਗਾਇਆ ਗਿਆ, ਜਿਹਦੇ 'ਚ ਕਿ ਤਿੰਨੋਂ ਐਸਐਚਓ ਮੌਜੂਦ ਨੇ। ਪਿਛਲੇ ਰਾਹਤ ਕੈਂਪ 'ਚ ਸਾਡਾ 50 ਤੋਂ ਵੱਧ ਦਰਖਾਸਤਾਂ ਦਾ ਨਿਪਟਾਰਾ ਹੋ ਗਿਆ ਸੀ ਅਤੇ ਇਹਦੇ ਵਿੱਚ ਵੀ ਜਿਹੜਾ ਹੈਗਾ ਵੱਧ ਤੋਂ ਵੱਧ ਦਰਖਾਸਤਾਂ ਜਾਂ ਮਸਲਿਆਂ ਦਾ ਨਿਪਟਾਰਾ ਜਿਹੜਾ ਹੈਗਾ ਅਸੀਂ ਕਰਨ 'ਚ ਵਿਸ਼ਵਾਸ ਰੱਖਦੇ ਹਾਂ, ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਛੇਤੀ ਜਿਹੜਾ ਉਹਨਾਂ ਦੀ ਸਮੱਸਿਆ ਦਾ ਹੱਲ ਮਿਲ ਜਾਵੇ।
ਸਰ, ਸੀਐਮ ਭਗਵੰਤ ਮਾਨ ਵੱਲੋਂ ਨਸ਼ਾ ਦਾ ਮੁੱਦਾ ਬਹੁਤ ਜ਼ਿਆਦਾ ਉੱਠ ਰਿਹਾ ਕਿ ਨਸ਼ੇ ਨੂੰ ਪੰਜਾਬ ਮੁਕਤ ਬਣਾਇਆ ਜਾਵੇ ਤੇ ਜਵਾਨੀ ਜੋ ਕਿ ਇੱਥੇ ਬਾਹਰ ਜਾਂ ਤਾਂ ਕਿਸਾਨੀ ਵੀ ਖਰਾਬ ਹੋ ਰਹੀ ਜਾਂ ਫੋਰਨ ਕੰਟਰੀਜ਼ ਜਾ ਰਹੀ ਹਨ। ਆਪਣੀ ਸਿਟੀ ਪੁਲਿਸ ਵੱਲੋਂ ਡੀ ਐਡਿਕਸ਼ਨ ਵੱਲੋਂ ਕਾਫੀ ਬੱਚੇ ਐਡਮਿਟ ਕਰਾਏ ਸੀ, ਪਰ ਰਨਿੰਗ ਆਊਟ ਹੋ ਗਏ ਸੀ। ਉਹਨਾਂ ਲਈ ਕੀ ਹੁਣ ਫੈਸਿਲਿਟੀ ਅਵੇਲੇਬਲ ਹੈ ਤਾਂ ਕੀ ਅੱਗੇ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਏਗੀ?
ਦੇਖੋ, ਸਾਡੇ ਵੱਲੋਂ ਰੈਗੂਲਰ ਜਿਹੜਾ ਹੈਗਾ ਉਹ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੂੰ ਫੜਿਆ ਜਾ ਰਿਹਾ। ਕੱਲ੍ਹ ਵੀ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ 'ਚ ਇੱਕ ਪੈਡਲਰ ਜਿਹੜਾ ਹੈਗਾ ਛੋਟੀ ਮਾਤਰਾ ਦੇ ਵਿੱਚ ਨਸ਼ਾ ਵੇਚਦਾ ਸੀ, ਸਿਟੀ ਫਰੀਦਕੋਟ 'ਚ ਦਰਜ ਹੋਇਆ।
ਜੀ ਸਰ।
ਪਿਛਲੇ 2 ਮਹੀਨਿਆਂ ਦੀ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਲੇਟੈਸਟ ਜਿਹੜਾ ਹੈਗਾ ਅਸੀਂ 10,000 ਗੋਲੀ ਜਿਹੜੀ ਹੈਗੀ ਹੈ ਸਦਰ ਕੋਟਕਪੂਰਾ ਦੇ ਏਰੀਆ ਦੇ ਵਿੱਚ ਇੱਕ ਨਸ਼ਾ ਤਸਕਰ ਵੱਲੋਂ ਬਰਾਮਦ ਕੀਤੀ। ਇਸੇ ਤਰ੍ਹਾਂ ਇਹ ਤੋਂ ਪਹਿਲਾਂ ਵੀ ਜਿਹੜਾ ਹੈਗਾ ਸਾਡੇ ਵੱਲੋਂ ਫਾਰਮਾਸਿਊਟੀਕਲ ਡਰੱਗਸ ਅਤੇ ਹੀਰੋਇਨ ਦੇ ਕਾਫੀ ਮੁਕੱਦਮੇ ਦਰਜ ਕੀਤੇ ਗਏ ਨੇ। ਹੁਣ ਜਿਹੜਾ ਹੈਗਾ ਸਾਡਾ ਇਸ ਮੁਹਿੰਮ ਦੇ ਵਿੱਚ ਮੁੱਖ ਜਿਹੜਾ ਸਾਡਾ ਮੰਤਵ ਹੈਗਾ ਕਿ ਕੁਛ ਜਿਹੜੇ ਵਿਅਕਤੀ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਪ੍ਰੇਰਿਤ ਕਰਕੇ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਵਾ ਰਹੇ ਹਾਂ। ਸੋ ਵੱਧ ਤੋਂ ਵੱਧ ਲੋਕਾਂ ਨੂੰ ਇਹ ਡੀ ਐਡਿਕਸ਼ਨ ਸੈਂਟਰ ਦਾ ਜਿਹੜਾ ਹੈਗਾ ਫਾਇਦਾ ਚੱਕਣਾ ਚਾਹੀਦਾ, ਤਾਂ ਕਿ ਜਿਹੜਾ ਹੈਗਾ ਸਮਾਜ ਦੇ ਵਿੱਚੋਂ ਦੀ ਜਿਹੜੀ ਨਸ਼ੇ ਦੀ ਬਿਮਾਰੀ ਆ ਆਪਾਂ ਦੂਰ ਕਰ ਸਕੀਏ।
ਸਰ, ਆਮ ਜਨਤਾ ਨੂੰ, ਪਬਲਿਕ ਨੂੰ ਤੁਸੀਂ ਕੀ ਅਪੀਲਸ ਕਰਨਾ ਚਾਹੋਗੇ, ਜੋ ਪੇਰੈਂਟਸ ਕਾਫੀ ਦੁਖੀ ਪਰੇਸ਼ਾਨ ਹੈ, ਜਿਹਨਾਂ ਕੋਲ ਫਾਈਨੈਂਸ਼ੀਅਲੀ ਕਾਫੀ ਟਾਈਟ ਹਨ, ਵੀ ਐਡਮਿਟ ਨਹੀਂ ਕਰਾਉਣ ਯੋਗ ਹੈਗੇ, ਸਿਰਫ ਐਜ਼ ਅ ਗੌਰਮੈਂਟ ਹੀ ਦਾਖਲ ਕਰਾਉਣਾ ਚਾਹੁੰਦੇ ਹਨ ਤੇ ਉਹ ਕਹਿੰਦੇ ਹਨ ਕਿ ਸਾਡੀ ਮਜਬੂਰੀ ਹੈ ਕਿ ਅਸੀਂ ਦਾਖਲ ਕਰਵਾਉਣਾ ਹੈ, ਪਰ ਬੱਚੇ ਸਾਡੇ ਨਹੀਂ ਆਖੇ ਲੱਗਦੇ ਹਨ। ਉਹਨਾਂ ਲਈ ਕੀ ਸਰ?
ਦੇਖੋ, ਡੀ ਐਡਿਕਸ਼ਨ ਸੈਂਟਰ ਜਿਹੜਾ ਫਰੀਦਕੋਟ ਦੇ ਵਿੱਚ ਮੈਡੀਕਲ ਕਾਲਜ 'ਚ ਖੁੱਲ੍ਹਿਆ ਹੋਇਆ, ਉਹਦੇ 'ਚ ਜਿਹੜੀ ਪ੍ਰੀਲਿਮਿਨਰੀ ਟੈਸਟ ਦੀ ਫੀਸ ਹੈ ਉਹ 1000 ਰੁਪਇਆ, ਜਿਹੜਾ ਕਿ ਅਸੀਂ ਇੱਕ NGO ਹੈ ਸਾਡੇ ਕੋਲ, ਜਿਹੜੀ ਉਹ ਫੀਸ ਦੇਣ ਨੂੰ ਵੀ ਤਿਆਰ ਹੈ ਅਤੇ ਉੱਥੇ ਰਹਿਣ ਦਾ ਅਤੇ ਖਾਣ ਦਾ ਖਰਚਾ ਜਿਹੜਾ ਹੈਗਾ ਬਿਲਕੁਲ ਫ੍ਰੀ ਹੈ। 10 ਤੋਂ 15 ਦਿਨ ਦੇ ਅੰਦਰ ਅੰਦਰ ਬੰਦਾ ਜਿਹੜਾ ਹੈਗਾ ਉਹ ਹੀਰੋਇਨ ਦਾ ਨਸ਼ਾ ਛੱਡ ਕੇ ਜਿਹੜਾ ਹੈਗਾ ਆਪਣੇ ਜਿਹੜੇ ਨੋਰਮਲ ਇਲਾਜ 'ਤੇ ਘਰ ਜਾ ਸਕਦਾ ਅਤੇ ਉਹਦੇ 'ਚ ਉਹਦੀ 1 ਤੋਂ 2 ਮਹੀਨਾ ਜਿਹੜੀ ਘਰ ਕੌਂਸਲਿੰਗ ਜਿਹੜੀ ਹੈਗੀ ਉਹ ਕੀਤੀ ਜਾ ਸਕਦੀ ਹੈ, ਤਾਂ ਕਿ ਬੰਦਾ ਵਾਪਸ ਆਪਣੀ ਜ਼ਿੰਦਗੀ 'ਚ ਜਿਹੜਾ ਹੈਗਾ ਮੁੜ ਤੋਂ ਨਵਾਂ ਜੀਵਨ ਸਵਾਰ ਸਕੇ। ਸੋ ਪੈਸੇ ਦੀ ਇਹਦੇ 'ਚ ਕੋਈ ਵੀ ਹੁਣ ਤਾਂ ਦਿੱਕਤ ਰਹੀ ਨਹੀਂ ਹੈ, ਪਰ ਇਹ ਹੈ ਕਿ ਜਿਹੜੇ ਪਰਿਵਾਰ ਮੈਂਬਰ ਨੇ ਜਾਂ ਆਪਣੇ ਜਿਹੜੇ ਦੋਸਤ ਮਿੱਤਰ ਨੇ, ਉਹਨਾਂ ਨੂੰ ਇਹ ਬੀੜਾ ਚੱਕਣਾ ਪਏਗਾ ਕਿ ਜਿਹੜਾ ਉਹਨਾਂ ਦਾ ਕੋਈ ਨੋਨ ਪਰਿਵਾਰਕ ਮੈਂਬਰ ਜਾਂ ਸਦੱਸਿਆ ਇਸ ਦਲਦਲ ਦੇ ਵਿੱਚ ਫਸ ਗਿਆ ਤਾਂ ਉਹਦੀ ਮਦਦ ਕਰਕੇ ਉਹਨੂੰ ਜਿਹੜਾ ਹੈਗਾ ਆਪਾਂ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਆਈਏ ਅਤੇ ਉਹਦੀ ਜਿਹੜਾ ਹੈਗਾ ਫ੍ਰੀ ਦੇ ਵਿੱਚ ਇਲਾਜ ਇੱਥੋਂ ਗੌਰਮੈਂਟ ਡੀ ਐਡਿਕਸ਼ਨ ਸੈਂਟਰ ਤੋਂ ਕਰਵਾਈਏ।
ਸਰ, ਪੇਰੈਂਟਸ ਦੀ ਵੀ ਐਪਲੀਕੇਸ਼ਨ ਆ ਚੁੱਕੀ ਹੈ ਥਾਣਾ ਸਿਟੀ ਵਿੱਚ, ਜਿਹੜੇ ਬੱਚੇ ਰਨਿੰਗ ਹੋ ਚੁੱਕੇ ਹਨ, ਉਹ ਕਹਿੰਦੇ ਹਨ ਕਿ ਸਾਡੇ ਬੱਚਿਆਂ ਨੂੰ ਦੁਬਾਰਾ ਐਡਮਿਟ ਕੀਤਾ, ਅਸੀਂ ਉਹਦੀ ਰਿਸਪੌਂਸਿਬਿਲਟੀ ਲੈ ਰਹੇ ਹਾਂ, ਕਿ ਉਹਨਾਂ ਦੀ ਮਦਦ ਕੀਤੀ ਜਾਊਗੀ ਸਰ?
ਸਾਰਿਆਂ ਦੀ ਮਦਦ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ DSP Faridkot ਨਾਲ ਕੰਟੈਕਟ ਕਰਕੇ ਕੋਈ ਵੀ ਵਿਅਕਤੀ ਜੇਕਰ ਉਹ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਅਸੀਂ ਉਹਨੂੰ ਜਿਹੜਾ ਹੈਗਾ ਡਰੱਗ ਡੀ ਐਡਿਕਸ਼ਨ ਸੈਂਟਰ ਜਿਹੜਾ ਹੈਗਾ ਸਰਕਾਰ ਦਾ, ਉੱਥੇ ਇੱਥੇ ਜਮ੍ਹਾਂ ਕਰਾਵਾਂਗੇ ਉਹਨੂੰ।
Thank you sir.
ਤੇ ਸ਼ਿਕਾਇਤ ਇਹ ਸੀਗੀ ਕਿ ਇੱਥੇ ਸਪੋਰਟਸ ਮਹਿਕਮੇ 'ਚ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਇੱਕ ਜ਼ਿਲ੍ਹਾ ਖੇਡ ਅਫਸਰ ਬਰਜਿੰਦਰ ਸਿੰਘ ਨਾਂ ਦਾ, ਜਿਹੜਾ ਕਿ ਫਰੀਦਕੋਟ ਤੋਂ ਮੁਕਤਸਰ ਬਦਲਿਆ ਸੀ, ਉਹਨੇ ਜਿਹੜੀਆਂ ਤੰਦਰੁਸਤ ਪੰਜਾਬ, ਜਿਹਦੇ 'ਚ ਬਲਾਕ ਡਿਸਟ੍ਰਿਕਟ ਟੂਰਨਾਮੈਂਟ ਹੋਏ ਆ, ਸਟੇਟ ਹੋਈ ਹੈ, ਉਹਦੇ 'ਚ ਲੱਖਾਂ ਰੁਪਈਏ ਦਾ ਜਿਹੜਾ ਚੂਨਾ ਲਾਇਆ, ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਮਿਲ ਕੇ, DGP ਨੂੰ ਮਿਲ ਕੇ ਉਹਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ ਸੀ, ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਇਨਕੁਆਇਰੀ ਚੱਲ ਰਹੀ। ਉਹਦੀ ਘਬਰਾਹਟ 'ਚ ਆ ਕੇ ਇਹਨਾਂ ਨੇ ਜਿਹੜੇ ਕੋਚ ਹੈ, ਇੱਕ ਪਾਸੇ ਜਿਹੜੇ ਬੱਚਿਆਂ ਨੂੰ ਖੇਡਣ ਵਾਸਤੇ ਸਰਕਾਰ ਤੋਂ ਅਸੀਂ ਕੋਚ ਮੰਗ ਰਹੇ ਹਾਂ, ਜੇ ਉਹ ਕੋਚ ਲਾਏ ਹੈ ਕੰਪਨੀ ਵੱਲੋਂ, ਪ੍ਰਾਈਵੇਟ ਲਾਏ ਆ ਸਰਕਾਰ ਨੇ, ਤੇ ਉਹ ਕੁਛ ਪੈਸੇ ਸਰਕਾਰ ਤੋਂ ਇੱਥੇ ਸਪੋਰਟਸ ਮਹਿਕਮੇ 'ਚੋਂ ਵੀ ਲੈਂਦੇ, ਕੁਛ ਪ੍ਰਾਈਵੇਟ ਵੀ ਪ੍ਰੈਕਟਿਸ ਕਰਦੇ, ਜਿਹੜਾ ਕਿ ਦੋਨੇ ਪਾਸੇ ਹੀ ਉਹ ਜਿਹੜਾ ਚੂਨਾ ਲਾ ਰਹੇ। ਇਹ ਬਤੌਰ ਜ਼ਿਲ੍ਹਾ ਖੇਡ ਅਫਸਰ ਦੀ ਸ਼ਹਿ ਨਾਲ ਉਹਦੀ ਰਹਿਨਮਾਈ ਹੇਠ ਤੇ ਸਾਡੀ ਮੰਗ ਇਹ ਸੀ ਜੀ ਵੀ ਮੈਂ ਇਹ ਸਾਰੇ ਮੁੱਦੇ ਲੈ ਕੇ ਸਾਰਾ ਸਰਕਾਰ ਦੇ ਧਿਆਨ 'ਚ ਲਿਆਂਦਾ। ਪਰਸੋਂ ਮੇਰੇ ਉਹਨੇ ਬਰਜਿੰਦਰ ਸਿੰਘ ਨੇ ਆਪਦੇ ਜਿਹੜੇ ਘਪਲੇ ਕਰਨ ਵਾਲੇ ਐ ਕਰਮਚਾਰੀ ਉਹਦੇ ਨਾਲ, ਤੇ ਉਹਨਾਂ ਨੂੰ ਮੇਰੇ ਗਲ ਪਵਾਤਾ, ਜਿਹੜੀ ਕਿ ਮੈਂ ਮਾਨਯੋਗ ਐਸਐਸਪੀ ਫਰੀਦਕੋਟ ਨੂੰ ਦੱਸਿਆ। ਉਹਨਾਂ ਨੇ ਕਿਹਾ ਵੀ ਅੱਜ ਦਰਬਾਰ ਲੱਗਿਆ ਤੇ ਅੱਜ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਜਾਣਗੀਆਂ। ਤੇ ਮੈਂ ਇਹ ਚਾਹੁੰਦਾ ਵੀ ਪਿੰਡ ਲੈਵਲ ਤੇ ਔਰ ਮਹੱਲੇ ਲੈਵਲ ਤੇ 2 ਦਿਨ ਪਹਿਲਾਂ ਲੋਕਾਂ ਨੂੰ ਦੱਸਿਆ ਜਾਵੇ ਕਿ ਲੋਕ ਆ ਕੇ ਆਪਦੀਆਂ ਮੁਸ਼ਕਲਾਵਾਂ ਦੱਸਣ ਔਰ ਉਹਨਾਂ ਦੇ ਹੱਲ ਹੋਣ।
ਹਾਂਜੀ ਸਰ, ਅੱਜ ਰਾਹਤ ਕੈਂਪ ਲਗਾਇਆ ਗਿਆ ਸੀ, ਕਿੰਨੀਆਂ ਕੁ ਸ਼ਿਕਾਇਤਾਂ ਆ ਚੁੱਕੀਆਂ, ਕਿੰਨਾ ਦੇ ਨਿਪਟਾਰੇ ਮੌਕੇ ਤੇ ਹੋ ਚੁੱਕੇ ਤੇ ਆਮ ਜਨਤਾ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
50 ਦੇ ਕਰੀਬ ਜਿਹੜੀਆਂ ਜੀ ਐਪਲੀਕੇਸ਼ਨਾਂ ਦਾ ਨਿਪਟਾਰਾ ਹੋ ਗਿਆ ਹੈਗਾ। ਮਤਲਬ ਉਹ ਲਿਖਤੀ ਰੂਪ 'ਚ ਨਹੀਂ ਕਹਿ ਸਕਦੇ, ਕੁਝ ਵਰਬਲੀ ਤੌਰ ਤੇ ਵੀ ਬੰਦੇ ਨੇ ਕਿਹਾ ਵੀ ਜਿਸ ਤਰ੍ਹਾਂ ਕਿਸੇ ਦੇ ਮੰਨ ਲਓ ਮੁਕੱਦਮੇ ਦੇ ਵਿੱਚ ਕਿਸੇ ਨੇ ਪਾਰਟੀ ਨੇ ਕੋਈ ਇੱਕ ਅੱਧਾ ਬੰਦਾ ਨਜਾਇਜ਼ ਲਿਖਾਤਾ, ਉਹ ਪਾਰਟੀਆਂ ਵੀ ਆਈਆਂ, ਉਹ ਪਾਰਟੀਆਂ ਵੀ ਆਈਆਂ ਜਿਨ੍ਹਾਂ ਦੇ ਅੰਡਰ ਟ੍ਰਾਇਲ ਕੇਸਿਸ ਹੈਗੇ ਆ, ਪਰ ਹੁਣ ਸਾਡੇ ਅਧਿਕਾਰ ਖੇਤਰ 'ਚ ਨਹੀਂ ਹੈਗੇ, ਪਰ ਅਸੀਂ ਉਹਨਾਂ ਨੂੰ ਗਾਈਡ ਕਰਕੇ ਲੋਕ ਅਦਾਲਤ 'ਚ ਦੋਨੇ ਪਾਰਟੀਆਂ ਦਾ ਨਿਬੜ ਚੁੱਕਿਆ ਤਾਂ ਉਹ ਫਿਨਿਸ਼ ਹੋ ਜੂਗਾ। ਜਿਹੜੇ ਕੰਪਾਊਂਡੇਬਲ ਜੁਰਮ ਹੁੰਦੇ ਆ, ਜਿਹੜੇ ਰਾਜ਼ੀਨਾਮੇ ਦੇ ਯੋਗ ਹੁੰਦੇ ਆ, ਉਹ ਕੇਸਾਂ ਦੀ ਮੈਂ ਗੱਲ ਕਰਦਾ। ਕੁਛ ਹੁੰਦੇ ਜੋ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਹੀ ਜਿਹੜੇ ਆ ਖਤਮ ਹੋਣਗੇ ਜੀ, ਉਹ ਇਹ ਕੰਪਾਊਂਡੇਬਲ ਨਹੀਂ ਹੁੰਦੇ। ਇਸ ਤਰ੍ਹਾਂ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਲੋਕਾਂ ਦੀਆਂ ਸੀਗੀਆਂ ਸਮੱਸਿਆਵਾਂ, ਉਹਨਾਂ ਨੂੰ ਜਿਹੜਾ ਹੈਗਾ ਬਹੁਤੀਆਂ ਨੂੰ ਇੱਥੇ ਹੀ ਦੂਰ ਕਰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਅਸੀਂ ਚਾਹੇ ਕਿਸੇ ਵੀ ਥਾਣੇ ਦੀ ਕੋਈ ਸ਼ਿਕਾਇਤ ਹੈ, ਅਸੀਂ ਉਹ ਵੀ ਕਹਿ ਰਹੇ ਸਾਂ, ਅਸੀਂ ਰਿਸੀਵ ਕਰਕੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਹੁਣੇ ਗਏ ਇੱਥੋਂ, ਉਹਨਾਂ ਦੇ ਪੁੱਟ ਅਪ ਕਰਕੇ ਕੰਸਰਨ ਥਾਣੇ ਨੂੰ ਜਿਹੜੀ ਆ ਕੰਸਰਨ ਸਬ ਡਿਵੀਜ਼ਨ ਨੂੰ ਭੇਜ ਦਿੱਤੀ ਜਾਊਗੀ। ਇਸ ਤਰ੍ਹਾਂ ਕਾਫੀ ਨਿਪਟਾਰਾ ਹੋ ਰਿਹਾ, ਲੋਕ ਆ ਵੀ ਰਹੇ ਜੀ, ਔਰ ਜਿੰਨਾ ਚਿਰ ਲੋਕ ਆਈ ਜਾਣਗੇ ਅਸੀਂ ਬੈਠੇ ਹਾਂ ਜੀ।
ਇੱਕ ਸਵਾਲ ਹੋਗਾ ਸਰ, ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿੰਨੀ
ਉਹ ਤਾਂ ਜੀ ਜਿਹੜੀ ਇਹ ਸਰਕਾਰ ਦੀ ਡਰਾਈਵ ਆਲਰੇਡੀ ਚੱਲ ਰਹੀ ਹੈ, ਉਹਦੇ ਵਿੱਚ ਬੜਾ ਵਧੀਆ ਚੰਗਾ ਕੰਮ ਹੋ ਰਿਹਾ। ਜਿਹੜੇ ਉਸ ਤਰ੍ਹਾਂ ਦੇ ਵੇਚਣ ਵਾਲੇ ਉਹ ਫੜੇ ਜਾ ਰਹੇ ਆ, ਔਰ ਇਸ ਤੋਂ ਇਲਾਵਾ ਜਿਹੜੇ ਜੇਲ੍ਹਾਂ ਤੇ ਸੀ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ। ਇਸ ਤੋਂ ਇਲਾਵਾ ਸਭ ਤੋਂ ਜਿਹੜੀ ਵਧੀਆ ਗੱਲ ਹੋਈ ਹੈ ਕਿ ਸਾਡਾ ਜਿਹੜਾ ਸਰਕਾਰੀ ਨਸ਼ਾ ਛੁਡਾਊ ਕੇਂਦਰ ਹੈ, ਉਹ ਬੜਾ ਸਕਸੈਸਫੁਲੀ ਰਨ ਹੋ ਰਿਹਾ। ਐਮਐਲਏ ਸਾਹਿਬ ਨੇ ਔਰ ਵੀਸੀ ਸਾਹਿਬ ਨੇ ਬੜਾ ਧਿਆਨ ਦੇ ਕੇ ਉਹ ਸਾਰਾ ਜਿਹੜਾ ਇਹਨੂੰ ਚਲਾਇਆ ਹੈਗਾ ਜੀ। ਹੁਣ ਅਸੀਂ ਉੱਥੇ ਵੱਧ ਤੋਂ ਵੱਧ ਸਹੂਲਤ ਦਿੱਤੀ ਹੋਈ ਆ। ਲੋਕ ਜਿਹੜੇ ਆ ਰਹੇ ਆ, ਅਸੀਂ ਉਹਨਾਂ ਨੂੰ ਐਡਮਿਟ ਕਰ ਰਹੇ ਹਾਂ ਔਰ ਰੀਹੈਬ 'ਚ ਲੋਕ ਖੁਸ਼ੀ-ਖੁਸ਼ੀ ਜਾ ਰਹੇ ਆ ਛੱਡ ਕੇ। ਤਾਂ ਇਹ ਪ੍ਰੋਗਰਾਮ ਮੈਨੂੰ ਸਾਰਿਆਂ ਤੋਂ ਵਧੀਆ ਲੱਗਿਆ, ਕਿਉਂਕਿ ਜੇ ਕੰਜ਼ਿਊਮਰ ਹੀ ਨਹੀਂ ਹੋਊਗਾ ਤਾਂ ਫਿਰ ਪੈਡਲਰ ਤਾਂ ਆਪਣੇ ਆਪ ਹੀ ਮੁੱਕ ਜਾਣਗੇ।
Thank you sir.